ਮੁੰਡਾ ਹੈਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਆ ਗਈ ਤੁਹਾਡੇ ਤੁਹਾਡੇ ਨਹੀਂ ਇੱਕ ਨੌਕਰ ਹੀ ਆਉਂਦਾ ਉਹ ਨੌਕਰ ਹੈ ਮਤਲਬ ਤੁਹਾਡੇ ਹਾਂਜੀ ਹਾਂਜੀ ਉਹ ਸਾਈਡ ਤੇ ਹੋ ਗਿਆ ਮੈਂ ਵੇਖ ਲਿਆ ਵੀ ਇਹ ਬੰਦੇ ਮੂੰਹ ਬੰਨੇ ਆ ਕੋਈ ਗੱਲ ਹੈਗੀ ਤੇ ਉਹ ਮੇਰੇ ਆ ਬੰਦੇ ਆਏਗਾ ਸਾਨੂੰ ਤੇ ਮੈਂ ਥੱਲੇ ਡਾਟ ਰੱਖਿਆ ਹੁੰਦਾ ਡਾਟ ਹੱਥ ਸਫੜਿਆ ਉਹ ਮੇਰੇ ਡਾਟ ਤਾਂ ਕੀਤਾ ਉਹਨੇ ਰਵਾੜ ਵਰ ਕੱਢ ਲਿਆ ਉਹਲੇ ਅੰਦਰ ਤੇ ਨਹੀਂ ਗੋਲੀ ਚਲੀ ਬਾਹਰ ਆਣ ਕੇ ਗੋਲੀ ਮਾਰੀ ਬਾਹਰੋਂ ਭੈਣ ਲੱਗੇ ਵੀ ਉਹ ਹੋਣਾ ਕਿ ਸਾਨੂੰ ਫੜਨਾ ਲੈ ਕੇ ਜਾਂ ਮਾਰ ਨਹੀਂ ਨਹੀਂ ਹੱਥੋਂ ਭਾਈ ਇਤਨਾ ਮੈਂ ਅੰਦਰੋਂ ਡਾਟ ਮਾਰੀ ਦੋ ਤਿੰਨ ਤੇ ਫਿਰ ਬਾਹਰੋਂ ਨਿਕਲੇ ਵੱਜੇ ਉਹਨਾਂ ਨੇ ਮਾਰੇ ਤਾਂ ਮੈਂ ਹੈਗੇ ਆਪਣੇ ਹੁਣ ਨਿੰਜਾ ਕੁ ਮਾਇ ਨੀ ਨੀ ਮੇਰੇ ਕਾ ਹਾਂਜੀ ਹਾਂਜੀ ਸਪਾਰਟ ਵੀ ਨਾ ਵੀ ਉਹ ਕਿ ਹਸਪੀਟਲ ਵੀ ਜਾ ਕੇ ਕੋ ਡਾਕਟਰ ਕੋ ਜਾ ਹਾਂ ਹਾਂ ਉਹ ਨਹੀਂ ਬੱਚੇ ਨਾਟ ਕਰਦੇ ਸਾਰੇ ਹਸਪਤਾਲ ਬੱਚੇ ਬੱਚੇ ਹਾਂ ਕਿੰਨੇ ਜਾਨੇ ਹੈ ਆਪਣੇ ਕੋਲ ਦੋ ਜਾਨੇ ਤੇ ਉਮਰ ਕਿੰਨੀ ਜਾਂ ਹੁਲੀਆ ਕਿਦਾਂ ਮੋਨੇ ਹੈਗੇ ਪਤਲੇ ਪਤਲੇ ਮੋਨੇ ਹੀ ਦੋਨੇ ਕੋਈ ਬਿੱਲਾ ਮੜਾਵੇ ਪਤਾ ਨਹੀਂ ਅਸੀਂ ਦੱਸਿਆ ਤੁਹਾਡੇ ਨਾਲ ਆ ਕੇ ਕੀ ਉਹਨਾਂ ਆਰਗੂਮੈਂਟ ਕੀਤਾ ਕੋਈ ਆਰਗੂਮੈਂਟ ਨਹੀਂ ਕੀਤਾ ਉਹ ਮੁੰਡਾ ਹੈਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਹੂੰ ਠੀਕ ਹੈ ਮੈਂ ਉਹਨਾਂ ਦਾ ਹਿਸਾਬ ਤਾਂ ਹੀ ਵੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋ ਜਾਂ ਉਦਾਂ ਹੈ ਹਾਉ ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇਦਾਂ ਹੀ ਹੋ ਮੁੰਡੇ ਨੇ ਕਹਿੰਦੇ ਸਾਈਡ ਤੇ ਹੋ ਜਾ ਜਰਾ ਨਹੀਂ ਕੋ ਤੁਹਾਡੇ ਕੋ ਪੈਸੇ ਥੱਲੇ ਦੀ ਮੰਗ ਜਿਆ ਨਹੀਂ ਜੀ ਕੁਝ ਨਹੀਂ ਮੰਗਿਆ ਉਹਨਾਂ ਨੇ ਮੈਂ ਥੱਲੇ ਡਾੜ ਨੂੰ ਹੱਥ ਵਾਇਆ ਵਾ ਕਿ ਕੋਈ ਗੱਲਬਾਤ ਹੋਏ ਚਲੋ ਮੈਂ ਆਪਣਾ ਸੇਫਟੀ ਦਾ ਦੇਖਾਂ ਤੇ ਉਹ ਜਦ ਮੈਂ ਥੱਲੇ ਡਾੜ ਕੱਢਿਆ ਉਹ ਦੁਆਲੋਂ ਕੱਢਿਆ ਹੋਇਆ ਠੀਕ ਹੁਦਾ ਇਹ ਜਸਟ ਹੋਣੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਥੇ ਕਮਾਲ ਸਿੰਘ ਨਾਂ ਦਾ ਵਿਅਕਤੀ ਹੈ ਦੀ ਦੁਕਾਨ ਹੈ 46 ਕੋਦੇ ਉੱਪਰ ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਫੈਕ ਕੀਤਾ ਪੁਲਿਸ ਕੋ ਮੁੱਢਲੀ ਜਾਣਕਾਰੀ ਕੀ ਆਈ ਆ ਕੋਈ ਬੰਦੇ ਇੰਟਰਸੈਪਟ ਕੁਛ ਨਹੀਂ ਅਜੇ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਸਟ ਤੇ ਉਥੇ ਉਹ ਹਸਪਤਲ ਆਪਾਂ ਆ ਗਏ ਆ ਤੇ ਹਸਪਤਲ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਆਪਾਂ ਜਿਹੜੀ ਉਹ ਕਰ ਰਹੇ ਪਹਿਲਾਂ ਫਸਾਤੋ ਦਾ ਹਾਲ ਕਿਤਾਂ ਦੀ ਹਾਲਤ ਕੀ ਹੈ ਮਰੀਜ਼ ਦੀ ਜਿਹੜਾ ਵਿਕਟਮ ਨਹੀਂ ਫੋਰਚਨਟਲੀ ਠੀਕ ਹੈ ਤੇ ਆਪਣਾ ਬਾਕੀ ਉਹ ਫਰਦਰ ਟ੍ਰੀਟਮੈਂਟ ਲਈ ਉਹਨੂੰ ਲੈ ਕੇ ਚੱਲੇ ਨੇ ਅੰਮ੍ਰਿਤਸਰ ਤੇ ਬਾਕੀ ਇਨਵੈਸਟੀਗੇਸ਼ਨ ਤੇ ਦੇਖਦੇ ਆਂ ਟੋੜਾ ਹੈਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਆ ਗਈ ਟੋੜਾ ਟੋੜਦੇ ਟੋੜਾ ਨਹੀਂ ਇੱਕ ਨੌਕਰ ਹੁੰਦਾ ਸਮੋ ਨੌਕਰ ਹੈ ਮਤਲਬ ਤੁਹਾਡੀ ਹਾਂਜੀ ਹਾਂਜੀ ਉਹ ਸਾਈਡ ਤੇ ਹੋ ਗਿਆ ਮੈਂ ਵੇਖ ਲਿਆ ਵੀ ਬੰਦਿਆਂ ਮੂੰਹ ਬੰਨੇ ਆ ਕੋਈ ਗੱਲ ਹੈਗੀ ਤੇ ਉਹ ਮੇਰੇ ਵੱਲੋਂ ਆਏਗਾ ਹਨੂ ਤੇ ਮੈਂ ਥੱਲੇ ਡਾਟ ਰੱਖਿਆ ਹੁੰਦਾ ਡਾਟ ਹੱਥ ਸਿਫੜਿਆ ਉਹ ਮੇਰੇ ਡਾਟ ਤਾਂ ਕੀਤਾ ਉਹਨੇ ਰਵਾਵਰ ਕੱਢ ਲਿਆ ਉਹਨੇ ਅੰਦਰ ਤੇ ਨਹੀਂ ਗੋਲੀ ਚਲੀ ਬਾਹਰ ਆਣ ਕੇ ਗੋਲੀ ਮਾਰੀ ਬਾਹਰ ਜਿਵੇਂ ਲੱਗੇ ਵੀ ਉਹ ਹੋਣਾ ਕਿ ਸਾਨੂੰ ਫੜਨਾ ਲੈ ਕੇ ਜਾਂ ਮਾਰ ਨਹੀਂ ਨਹੀਂ ਬਾਤੋ ਭਾਈ ਤੇਰਾ ਮੈਂ ਅੰਦਰੋਂ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰੋਂ ਨਿਕਲੇ ਵਜੇ ਉਹਨੇ ਮਾਰੇ ਦਾ ਮਹਿਗੇ ਆਪਨੇ ਹੁਣ ਕੋਈ ਨਹੀਂ ਜਕ ਮਾਇ ਨਹੀਂ ਨਹੀਂ ਮੇਰੇ ਘਰ ਹਾਂਜੀ ਹਾਂਜੀ ਸਪਾਰਟ ਆ ਵੀ ਨਾ ਵੀ ਉਹ ਕਿ ਹਸਪੀਟਲ ਵੀ ਜਾ ਕੇ ਕੋ ਡਾਕਟਰ ਕੋ ਜਾ ਹਾਂ ਹਾਂ ਨਹੀਂ ਬੱਚੇ ਨਾਟ ਕਰਦੇ ਸਾਰੇ ਹਸਪਤਾਲ ਬੱਜੇ ਬੱਜੇ ਕਿੰਨੇ ਜਾਨੇ ਇਹ ਆਪਣੇ ਕੋਲ ਦੋ ਜਾਨੇ ਤੇ ਉਮਰ ਕਿੰਨੀ ਜਾਂ ਹੁਲੀਆ ਕਿਦਾਂ ਮੋਨੇ ਸੀਗੇ ਪਤਲੇ ਪਤਲੇ ਸੀ ਮੋਨੇ ਸੀ ਦੋਨੇ ਦੇਖੋ ਬਿੱਲਾ ਮੜਾਵੇ ਚਪਾਦਲ ਤੁਸੀਂ ਦੱਸਿਆ ਤੁਹਾਡੇ ਨਾਲ ਆ ਕੇ ਕੀ ਉਹ ਨਾਰਗੂਮੈਂਟ ਕੀਤਾ ਕੋਈ ਆਰਗੂਮੈਂਟ ਨਹੀਂ ਕੀਤਾ ਉਹ ਮੁੰਡਾ ਹੈਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਹੂੰ ਠੀਕ ਹੈ ਮੈਂ ਉਹਨਾਂ ਦਾ ਹਿਸਾਬ ਤਾਂ ਹੀ ਵੇਖ ਲਿਆ ਵੀ ਮੈਂ ਕਿਹਾ ਕੋਈ ਪਿਸਤ ਦੇਣ ਆਇਆ ਹੋਊ ਜਾਂ ਉਦਾਂ ਹੈ ਹੋ ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇਦਾਂ ਹੀ ਹੋ ਮੁੰਡੇ ਨੇ ਕਹਿੰਦੇ ਸਾਈਡ ਤੇ ਹੋ ਜਾ ਜਾਣਾ ਨਹੀਂ ਕੋਈ ਤੁਹਾਡੇ ਕੋਲ ਪੈਸੇ ਥਲੇ ਦੀ ਮੰਗ ਨਹੀਂ ਉਹਨਾਂ ਨੇ ਮੈਂ ਥੱਲੇ ਡਾੜ ਨੂੰ ਹੱਥ ਵਾਇਆ ਵਾ ਕਿ ਕੋਈ ਗੱਲਬਾਤ ਹੋਏ ਚਲੋ ਮੈਂ ਆਪਣਾ ਸੇਫਟੀ ਦਾ ਦੇਖਾਂ ਤੇ ਉਹ ਜਦ ਮੈਂ ਥੱਲੇ ਡਾੜ ਕੱਢਿਆ ਉਹ ਵਾਲੋ ਕੱਢ ਲਿਆ ਹੋ ਗਿਆ ਠੀਕ ਹੁੰਦਾ ਇਹ ਜਸਟ ਹੋਣੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਥੇ ਕਮਾਲ ਸਿੰਘ ਨਾਂ ਦਾ ਵਿਅਕਤੀ ਹੈ ਦੀ ਦੁਕਾਨ ਹੈ 46 ਕੋਲ ਦੇ ਉੱਪਰ ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਫਾਇਰ ਕੀਤਾ ਪੁਲਿਸ ਕੋ ਮੁੱਢਲੀ ਜਾਣਕਾਰੀ ਕੀ ਆਈ ਆ ਕੋਈ ਬੰਦੇ ਇੰਟਰਸੈਪਟ ਕੁਛ ਨਹੀਂ ਅਜੇ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਡਰਸਟ ਤੇ ਉਥੇ ਉਹਨੂੰ ਹਸਪਤਲ ਆਪਾਂ ਆ ਗਏ ਆ ਤੇ ਹਸਪਤਲ ਨਾਲ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਆਪਾਂ ਜਿਹੜੀ ਉਹ ਕਰ ਰਹੇ ਹਾਂ ਇਹ ਪਹਿਲਾ ਸਭ ਤੋਂ ਪਹਿਲਾ ਹਾਂ ਕਿੰਦਾ ਦੀ ਹਾਲਤ ਕੀ ਆ ਮਰੀਜ਼ ਦੀ ਜਿਹੜਾ ਵਿਕਟਮ ਨਹੀਂ ਫੋਰਚੂਨੇਟਲੀ ਠੀਕ ਆ ਤੇ ਆਪਣਾ ਬਾਕੀ ਉਹ ਫਰਦਰ ਟ੍ਰੀਟਮੈਂਟ ਲਈ ਉਹਨੂੰ ਲੈ ਕੇ ਚੱਲੇ ਨੇ ਅੰਮ੍ਰਿਤਸਰ ਤੇ ਬਾਕੀ ਇਨਵੈਸਟੀਗੇਸ਼ਨ ਦੇਖਦੇ ਆ